ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। E T T ਤੇਈ ਸੌ ਚੌਂਹਠ ਭਰਤੀ ਨੂੰ ਲੈ ਕੇ ਇੱਕ ਵੱਡੀ Update ਜੋ ਹੈ ਉਹ ਸਾਹਮਣੇ ਆਈ ਹੈ ਔਰ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗਿਆਰਾਂ ਤਰੀਕ ਨੂੰ ਕੰਟੀਨਿਊਸਲੀ ਜੋ ਹੈ ਉਹ ਹੀਅਰਿੰਗ ਹੋਣੀ ਸੀ। E T T ਤੇਈ ਸੌ ਚੌਂਹਠ ਦੇ ਉੱਪਰ ਜੋ ਕੇਸ ਲੱਗਿਆ ਹੋਇਆ, ਉਸ ਨੂੰ ਲੈ ਕੇ Update ਆ ਚੁੱਕੀ ਹੈ। ਸੋ Update ਕੀ ਹੈ, ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਅਗਰ ਤੁਸੀਂ ਵੀ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਸੋ ਇਸ ਤੋਂ ਇਲਾਵਾ ਜੋ ਤੁਹਾਡੇ ਡਾਊਟ ਨੇ, Stay ਟੁੱਟਿਆ ਜਾਂ ਨਹੀਂ, B.Ed In ਜਾਂ out, ਸੋ ਇਹ ਵੀ ਡਾਊਟ ਆਪਾਂ ਕਲੀਅਰ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਮੇਨ ਕੇਸ ਦਿਖਾ ਦਿੰਦਾ। C W P ਚੌਦਾਂ ਪੰਜ ਸੰਤਾਲੀ ਦੋ ਹਜ਼ਾਰ ਚੌਵੀ, Mahavir Singh and other versus State of Punjab and other, court number ਅਠਾਈ, ਸੀਰੀਅਲ ਨੰਬਰ ਦੋ ਸੌ ਤਰੇਹਠ ਦੇ ਉੱਪਰ ਅੱਜ ਇਸ ਦੀ ਹੀਅਰਿੰਗ ਹੋਣੀ ਸੀ। ਸੋ ਕਾਫੀ ਲੰਬਾ ਸਮਾਂ ਜੋ ਹੈ ਇਸ ਦੇ ਉੱਪਰ ਬਹਿਸ ਹੋਈ ਹੈ ਔਰ ਸਵੇਰੇ ਵੀ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਅੱਜ ਇਸ ਕੇਸ ਦਾ ਨਿਪਟਾਰਾ ਜੋ ਹੈ ਉਹ ਹੋ ਜਾਏਗਾ, ਠੀਕ ਹੈ, ਇੱਕ ਪਾਸੇ ਫੈਸਲਾ ਜੋ ਹੈ ਆ ਜਾਏਗਾ। ਸੋ ਠੀਕ ਉੱਦਾਂ ਹੀ ਹੋਇਆ। ਸੋ ਇਹ ਚਾਰਟ ਹੈ ਕੋਰਟ ਨੰਬਰ ਅਠਾਈ ਦਾ ਔਰ ਸੀਰੀਅਲ ਨੰਬਰ ਤੁਸੀਂ ਦੋ ਸੌ ਤਰੇਹਠ ਦੇਖ ਸਕਦੇ ਹੋ, Mahavir Singh and other versus State of Punjab and other. ਇਸ ਦੇ ਵਿੱਚ ਡਿਸਮਿਸ ਕੀਤਾ ਹੋਇਆ ਜੋ ਕੇਸ ਹੈ ਉਸ ਨੂੰ। ਸੋ ਡਿਸਮਿਸ ਤੋਂ ਹੀ ਤੁਹਾਨੂੰ ਆਈਡੀਆ ਜੋ ਹੈ ਉਹ ਲੱਗ ਗਿਆ ਹੋਏਗਾ, ਜਿੰਨੇ ਵੀ B.Ed ਦੇ ਵੱਲੋਂ ਕੇਸ ਲੱਗੇ ਸੀ ਉਹ ਸਾਰੇ ਜੋ ਹੈ ਡਿਸਮਿਸ ਕਰ ਦਿੱਤੇ ਗਏ ਆ ਔਰ ਜੋ ਡਿਪਾਰਟਮੈਂਟ ਦੇ ਵੱਲੋਂ ਸਪੀਕਿੰਗ ਆਰਡਰ ਸੀ ਉਸ ਨੂੰ ਬਰਕਰਾਰ ਰੱਖਿਆ ਗਿਆ, ਜਿਸ ਦੇ ਵਿੱਚ B.Ed ਨੂੰ out ਕੀਤਾ ਗਿਆ ਔਰ ਜੋ E T T ਦੀ ਡੀਵੀ ਹੋਈ ਹੈ, ਠੀਕ ਉਹੀ ਡੀਵੀ ਨੂੰ ਬਰਕਰਾਰ ਰੱਖਿਆ ਗਿਆ। ਸੋ B.Ed ਜੋ ਹੈ ਇਸ ਦੇ ਵਿੱਚੋਂ out ਹੋ ਚੁੱਕੀ ਹੈ ਔਰ Stay ਤਾਂ ਆਫ ਕੋਰਸ ਹੀ ਇਸ ਤੋਂ ਆਈਡੀਆ ਲੱਗ ਜਾਂਦਾ ਕਿ ਟੁੱਟ ਚੁੱਕਿਆ ਹੈ, ਠੀਕ ਹੈ। ਜਦੋਂ ਕੇਸ ਹੀ ਡਿਸਮਿਸ ਹੋ ਗਿਆ ਤਾਂ Stay ਜੋ ਹੈ ਉਹ ਰਹੇਗਾ ਨਹੀਂ। ਸੋ ਫਿਲਹਾਲ ਇਹ ਵੱਡੀ Update ਹੈ E T T ਤੇਈ ਸੌ ਚੌਂਹਠ ਕੇਡਰ ਲਈ ਕਿ ਭਰਤੀ ਜੋ ਹੈ ਨਿਰੋਲ E T T ਹੋਏਗੀ। ਬਾਕੀ ਜਦੋਂ ਕੋਰਟ ਦੇ ਆਰਡਰ ਆਉਣਗੇ, ਆਰਡਰ ਦੇ ਵਿੱਚ ਕੀ ਲਿਖਿਆ ਜਾਂਦਾ ਹੈ ਉਹ ਤੁਹਾਡੇ ਨਾਲ ਪੁਆਇੰਟ ਜੋ ਹੈ ਉਹ ਸ਼ੇਅਰ ਕਰ ਦਿੱਤੇ ਜਾਣਗੇ। ਇਸ ਲਈ ਤੁਸੀਂ ਟੈਲੀਗ੍ਰਾਮ ਚੈਨਲ 'ਤੇ ਜੁੜ ਸਕਦੇ ਹੋ ਔਰ ਉਸ ਦਾ ਲਿੰਕ ਜੋ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ। ਫਿਲਹਾਲ ਜੋ ਹੈ ਕੇਸ ਡਿਸਮਿਸ ਹੋ ਚੁੱਕੇ ਆ, ਜੋ Stay ਹੈ ਉਹ ਬਰਕਰਾਰ ਨਹੀਂ ਹੈ, ਮਤਲਬ ਕਿ Stay ਜੋ ਹੈ ਉਹ ਟੁੱਟ ਚੁੱਕਿਆ, ਠੀਕ ਹੈ। ਇਹ E T T ਤੇਈ ਸੌ ਚੌਂਹਠ ਭਰਤੀ ਨੂੰ ਲੈ ਕੇ ਵੱਡੀ Update ਹੈ। Thank you so much.